ਅੰਮ੍ਰਿਤਸਰ ਦੇ ਪਿੰਡ ਕਾਲੇ ਘੜਪੁਰ ਵਿਖੇ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਹੈੱਡ ਗ੍ਰੰਥੀ ਭਾਈ ਅੰਗਰੇਜ਼ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਪਾਵਨ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਪਾਵਨ ਸ੍ਰੀ ਅਖੰਡ ਸਾਹਿਬ ਦੇ ਜਾਪ ਆਰੰਭ ਕਰਵਾਏ ਗਏ ਅਤੇ ਖੁੱਲ੍ਹੇ ਪੰਡਾਲ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਸਾਹਿਬਾਨ ਹਾਜ਼ਰੀ ਭਰੀ। ਇਸ ਮੌਕੇ ਤੇ ਸੰਗਤਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ।
ਕਹਿੰਦੇ ਘਰ ਆਪਣੇ ਚੋਂ ਚੱਲ ਕੇ, ਕਹਿੰਦੇ ਘਰ ਆਪਣੇ ਚੋਂ ਚੱਲ ਕੇ ਤੇ ਜੰਗਲ ਦੇ ਵਿੱਚ ਆਣ, ਕਹਿੰਦੇ ਲੱਕੜਾਂ ਕੱਟਣ ਲੱਗ ਪਏ। ਕਹਿੰਦੇ ਲੱਕੜਾਂ ਕੱਟਣ ਲੱਗ ਪਏ ਤੇ ਲਾ ਕੇ ਪੂਰਾ ਦਾਨ, ਕਹਿੰਦੇ ਅੰਬਰ ਪੂਰੇ ਜੋਸ਼ ਵਿੱਚ। ਓ ਅੰਬਰ ਪੂਰੇ ਓ ਜੋਸ਼ ਵਿੱਚ।
ਅੰਬਰ ਪੂਰੇ ਜੋਸ਼ ਵਿੱਚ ਤੇ ਅੱਗ ਬਰਸਾਵੇ ਭਾਨ, ਤੇ ਕਹਿੰਦੇ ਸੁੱਕ ਗਈ ਨਵੀਂ ਸਰੀਰ ਦੀ ਤੇ ਸੁੱਕਣ ਲੱਗੀ ਜ਼ੁਬਾਨ। ਕਹਿੰਦੇ ਅੰਬਰ ਪੂਰੇ ਜੋਸ਼ ਵਿੱਚ ਤੇ ਅੱਗ ਬਰਸਾਵੇ ਭਾਨ, ਕਹਿੰਦੇ ਸੁੱਕੀ ਨਵੀਂ ਸਰੀਰ ਦੀ, ਕਹਿੰਦੇ ਸੋਕੀ ਨਵੀਂ ਸਰੀਰ ਦੀ ਤੇ ਲੱਗੀ ਸੁੱਕਣ ਜ਼ਬਾਨ, ਕਹਿੰਦੇ ਤੁਰ ਕੇ ਛੱਡ ਕੇ ਕਾਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਅੰਗਰੇਜ਼ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਕੋਲਸਰ ਸਾਹਿਬ। ਇਹ ਪਾਵਨ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੋਲਸਰ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਅੱਸੂ ਦੇ ਪੈਂਚ ਮੁੱਖ ਰੱਖਦਿਆਂ ਹੋਇਆਂ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਏ। ਸੋ ਐਤਕੀ ਵੀ ਦੋ ਹਜ਼ਾਰ ਪੱਚੀ ਛੱਬੀ ਤਰੀਕ ਨੌਵਾਂ ਮਹੀਨਾ ਅੱਜ ਦੇ ਦਿਨ ਇਹ ਸਮਾਗਮ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਸੋਂ ਰੋਜ਼ ਤੋਂ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਜਾਪ ਆਰੰਭ ਕਰਵਾਏ ਗਏ ਸਨ। ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਦਾ ਭੋਗ ਪਾਏ ਗਏ ਹਨ। ਖੁੱਲ੍ਹੇ ਪੰਡਾਲ ਦੀਵਾਨ ਸਜਾਏ ਗਏ ਹਨ, ਜਿਸ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ, ਭਾਈ ਕੇਵਲ ਸਿੰਘ ਜੀ ਮਹਿਤਾ ਕਵੀਸ਼ਰ ਜਥਾ, ਮਾਨੋ ਚਾਲ ਭਾਈ ਹਰਦੀਪ ਸਿੰਘ ਢਾਡੀ ਜਥਾ ਅਤੇ ਹੋਰ ਗੁਰੂ ਕੇ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ ਹਾਜ਼ਰੀਆਂ ਪਾ ਰਹੇ ਹਨ। ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਤਿੰਨੇ ਦਿਨ ਸਮਾਗਮ ਬੜਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸਮੂਹ ਸੰਗਤਾਂ ਨੂੰ ਸਾਲਾਨੇ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ, ਲੋਕਾਂ ਲਈ ਕਿੰਨੇ ਕੁ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ?
ਇਹ ਸਮਾਗਮ ਸਾਲ ਦੇ ਪਿੱਛੋਂ ਮਨਾਇਆ ਜਾਂਦਾ ਹੈ ਜੀ।
ਇਸ ਸਮਾਗਮ ਦੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹਨ, ਜਿਨ੍ਹਾਂ ਦੀਆਂ ਇਸ ਸਥਾਨ ਤੇ ਅਰਦਾਸਾਂ ਪ੍ਰਵਾਨ ਹੁੰਦੀਆਂ, ਜਿਨ੍ਹਾਂ ਦੇ ਘਰ ਇਸ ਸਥਾਨ ਤੋਂ ਔਲਾਦਾਂ ਹੁੰਦੀਆਂ ਜਾਂ ਜਿਨ੍ਹਾਂ ਦੇ ਬੱਚੇ ਇਸ ਸਥਾਨ ਤੋਂ ਪ੍ਰਦੇਸ਼ਾਂ ਜਾਂਦੇ ਹਨ, ਉਹ ਇਸ ਸਮਾਗਮ ਵਿੱਚ ਕਿਤੇ ਵੀ ਬੈਠੇ ਹੋਣ, ਹਰ ਸਾਲ ਇਸ ਸਮਾਗਮ ਵਿੱਚ ਹਾਜ਼ਰੀਆਂ ਭਰਦੇ ਹਨ ਤੇ ਹਾਜ਼ਰੀਆਂ ਭਰ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ ਜੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਸ ਸਥਾਨ ਤੇ ਆਣ ਕਰ ਜੇ ਕਿਤੇ ਵੀ ਖੈਰ ਨਹੀਂ ਪੈਂਦੀ, ਇਸ ਸਥਾਨ ਤੇ ਇੱਕ ਵਾਰੀ ਆਓ। ਇੱਥੇ ਪਾਵਨ ਸਰੋਵਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਾਰੇ, ਸੁੱਕੇ ਬੱਚੇ ਹਰੇ ਹੁੰਦੇ ਹਨ, ਜੇ ਕੈਂਸਰ ਵਰਗੇ ਭਿਆਨਕ ਰੋਗ ਹਨ ਉਹ ਠੀਕ ਹੁੰਦੇ ਹਨ। ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ ਉਹ ਇੱਥੇ ਆਣ ਕਰ ਇਸ਼ਨਾਨ ਕਰਕੇ ਅਰਦਾਸ ਬੇਨਤੀ ਕਰਵਾਉਣ, ਉਹਨਾਂ ਘਰ ਬੱਚੇ ਹੁੰਦੇ ਹਨ। ਜਾਂ ਜਿਨ੍ਹਾਂ ਦੇ ਕਾਰਜ ਰਾਸ ਨਹੀਂ ਹੁੰਦੇ, ਕਿਸੇ ਕਿਸਮ ਦੀ ਕੋਈ ਵੀ ਅਰਦਾਸ ਬੇਨਤੀ ਹੋਵੇ ਇਸ ਸਥਾਨ ਤੇ ਕੀਤੀ ਜਾਵੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਰਦਾਸ ਨੂੰ ਪ੍ਰਵਾਨ ਕਰਦੇ ਹਨ ਤੇ ਸਿੱਖ ਸੰਗਤਾਂ ਸ਼ੁਕਰਾਨੇ ਵੱਲੋਂ ਅਖੰਡ ਪਾਠ ਸਾਹਿਬ ਤੇ ਸੇਵਾਵਾਂ ਕਰਕੇ ਸ਼ੁਕਰਾਨਾ ਕਰਦੀਆਂ ਹਨ। ਸੰਗਤਾਂ ਨੂੰ ਬੇਨਤੀ ਕਰਦੇ ਹਨ, ਇੱਕ ਵਾਰ ਇਸ ਸਥਾਨ ਤੇ ਆਓ, ਆਨ ਘਰ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰੋ, ਸਤਿਗੁਰੂ ਜੀ ਕਿਰਪਾ ਕਰਦੇ ਹਨ।